ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗੀ ਹਾਂ। ਇਹ ਕਹਾਣੀ ਲਿਖੀ ਜੇ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਤੇ ਛਾਪੀ ਗਈ ਜੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਵੱਲੋਂ। ਕਿਤਾਬ ਦਾ ਨਾਮ ਜੇ ਵੱਡੇ ਰਾਜੇ ਦੇ ਸਿਰ ਉੱਤੇ ਪੰਡ। ਇਹ ਵੱਡਾ ਰਾਜਾ ਮਹਾਰਾਜਾ ਰਣਜੀਤ ਸਿੰਘ, ਜਿਸ ਨੇ ਕਮਾਲ ਹੀ ਕਰ ਛੱਡਿਆ ਸੀ, ਉਹਦੇ ਰਾਜ ਦੀਆਂ ਜੋ ਅਸਲ ਘਟਨਾਵਾਂ ਸੀ, ਉਹਨਾਂ ਵਿੱਚੋਂ ਹੀ ਇੱਕ ਘਟਨਾ ਇਸ ਕਿਤਾਬ ਵਿੱਚ ਜ਼ਿਕਰ ਕੀਤੀ ਜੇ, ਜੋ ਬਾਲ ਕਹਾਣੀਆਂ ਦੇ ਰੂਪ ਵਿੱਚ ਛਾਪੀ ਗਈ ਸੀ, ਪਰ ਉਹਦੇ ਵਿੱਚ ਜੋ ਅਸਲ ਘਟਨਾ ਜੇ, ਬਹੁਤ ਕੁਝ ਸੋਚਣ ਤੇ ਮਜਬੂਰ ਕਰ ਦਿੰਦੀ ਜੇ ਕਿ ਕਿਉਂ ਆਖਰ ਮਹਾਰਾਜਾ ਰਣਜੀਤ ਸਿੰਘ ਅੱਜ ਵੀ ਯਾਦ ਰੱਖੇ ਜਾਂਦੇ ਨੇ ਤੇ ਕਿਉਂ ਉਹਨਾਂ ਨੂੰ ਵੱਡਾ ਰਾਜਾ ਕਿਹਾ ਜਾਂਦਾ ਸੀ ਤੇ ਕਿਉਂ ਲੋਕ ਨਾਮ ਲੈਂਦੇ ਸਾਰ ਸਿਰ ਝੁਕਾ ਲੈਂਦੇ ਸਨ। ਗਜ਼ਬ ਦਾ ਰਾਜਾ ਸੀ। ਹੋਇਆ ਦਰਅਸਲ ਇੰਜ ਕਿ ਇੱਕ ਵਾਰ ਉਹਨਾਂ ਦੇ ਰਾਜ ਵਿੱਚ ਕਾਲ ਪੈ ਗਿਆ। ਮੀਂਹ ਨਹੀਂ ਸੀ ਪਿਆ, ਜ਼ਮੀਨ ਸੁੱਕ ਗਈ ਸੀ, ਅੰਨ ਹੈ ਨਹੀਂ ਸੀ, ਜਾਨਵਰ ਡੰਗਰ ਭੁੱਖੇ ਸਨ, ਮਰਦੇ ਪਏ ਸਨ। ਹਾਹਾਕਾਰ ਮਚ ਗਈ, ਲੋਕ ਬਹੁਤ ਔਖੇ ਹੋਏ ਤੇ ਸਾਰੇ ਅਖੀਰ ਹੱਥ ਜੋੜ ਕੇ ਦਰਬਾਰ ਵਿੱਚ ਪੁੱਜ ਗਏ। ਰਾਜਾ ਜੀ, ਕੁਝ ਵੀ ਨਹੀਂ ਬਚਿਆ, ਭੁੱਖੇ ਤਿਹਾਏ ਅਸੀਂ ਪਏ ਆਂ, ਡੰਗਰ ਮਰਦੇ ਪਏ ਨੇ, ਮੀਂਹ ਹੈ ਨਹੀਂ, ਦੱਸੋ ਕਰੀਏ ਕੀ? ਮਹਾਰਾਜਾ ਰਣਜੀਤ ਸਿੰਘ ਨੇ ਸਿਰਫ ਇੱਕ ਪਲ, ਇੱਕ ਪਲ ਲਿਆ ਇਹ ਸੋਚਣ ਵਿੱਚ ਕਿ ਮੈਂ ਕਰਨਾ ਕੀ ਏ। ਝੱਟ ਆਪਣੇ ਨਾਲ ਆਸ-ਪਾਸ ਝਾਕਿਆ ਤੇ ਕਹਿਣ ਲੱਗੇ, ਭਈ ਗੋਦਾਮ ਭਰੇ ਪਏ ਨੇ, ਜੇ ਮੇਰੇ ਗੋਦਾਮਾਂ ਵਿੱਚ ਹਰ ਕਿਸਮ ਦਾ ਅੰਨ ਪਿਆ ਏ, ਛੋਲੇ ਪਏ ਨੇ, ਹੋਰ ਵੀ ਅੰਨ ਸਾਰੀ ਕਿਸਮ ਦਾ ਪਿਆ ਜੇ, ਡੰਗਰਾਂ ਲਈ ਪੱਠੇ ਵੀ ਪਏ ਨੇ, ਤਾਂ ਕਿਸ ਕੰਮ ਜੇ ਮੇਰੇ ਹੀ ਆਪਣੇ ਲੋਕ ਭੁੱਖੇ ਮਰਦੇ ਹੋਣ, ਮੈਂ ਇਹਨਾਂ ਗੋਦਾਮਾਂ ਦਾ ਕਰਨਾ ਕੀ ਏ? ਇਹ ਸੀ ਸੋਚ ਸਾਡੇ ਹੀ ਆਪਣੇ ਵੱਡੇ ਰਾਜਾ ਮਹਾਰਾਜਾ ਰਣਜੀਤ ਸਿੰਘ ਦੀ। ਸਿਰਫ ਇੱਕੋ ਹੀ ਪਲ ਹੋਰ ਲਾਇਆ ਤੇ ਕਿਹਾ, ਭਈ ਖੋਲ੍ਹ ਦਿਓ ਸਾਰੇ ਗੋਦਾਮ, ਖੋਲ੍ਹ ਦਿਓ, ਇਹਨਾਂ ਲੋਕਾਂ ਨੂੰ ਲੈ ਜਾਣ ਦਿਓ ਜਿੰਨਾ ਲਿਜਾ ਸਕਦੇ ਨੇ। ਫੇਰ ਉੱਥੇ ਹੀ ਕਿਤੇ ਬਸ ਨਹੀਂ ਹੋ ਗਿਆ ਕਿ ਮੈਂ ਹੁਕਮ ਦੇ ਦਿੱਤਾ ਤੇ ਮੈਂ ਹੁਣ ਬਸ ਚੁੱਪ ਕਰਕੇ ਬਹਿ ਸਕਦਾ। ਇਹ ਐਲਾਨ ਕੀਤਾ ਗਿਆ, ਜਿੰਨਾ ਵੀ ਕਿਸੇ ਨੂੰ ਚਾਹੀਦਾ ਉਹ ਚੁੱਕ ਕੇ ਲਿਜਾ ਸਕਦੇ ਨੇ, ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ। ਫਿਰ ਆਪ ਸ਼ਾਮ ਨੂੰ ਆਪਣਾ ਭੇਸ ਬਦਲ ਕੇ ਨਿਕਲੇ। ਪਤਾ ਜੇ ਕਿਉਂ? ਇਹ ਵੇਖਣ ਲਈ ਕਿ ਕਿਤੇ ਮੇਰੇ ਸਿਪਾਹ ਸਲਾਹਕਾਰ ਜਿਹੜੇ ਸਿਪਾਹੀ ਨੇ, ਕਿਸੇ ਆਮ ਗਰੀਬ ਨੂੰ ਤੰਗ ਤਾਂ ਨਹੀਂ ਕਰ ਰਹੇ, ਕੀ ਸਾਰਿਆਂ ਨੂੰ ਅੰਨ ਲਿਜਾਣ ਦੇ ਰਹੇ ਨੇ ਨਾ, ਕਿਤੇ ਕੋਈ ਰੋਕ ਟੋਕ, ਧੱਕਾ, ਕਿਸੇ ਨੂੰ ਕੋਈ ਮੰਦੀ ਸ਼ਬਦਾਵਲੀ ਬੋਲੀ ਤਾਂ ਨਹੀਂ ਜਾ ਰਹੀ। ਸੋ ਇਹ ਦੇਖਣ ਲਈ ਭੇਸ ਬਦਲ ਕੇ ਮਹਾਰਾਜਾ ਰਣਜੀਤ ਸਿੰਘ ਆਪ ਨਿੱਤਰੇ। ਉਸੇ ਥਾਂ ਤੇ ਗੋਦਾਮਾਂ ਦੇ ਬਾਹਰ ਇੱਕ ਮਜ਼ਦੂਰ ਦਾ ਭੇਸ ਬਣਾ ਕੇ ਆਸ-ਪਾਸ ਸਭ ਕੁਝ ਜੋ ਪਰਨੇ ਲਪੇਟੇ ਸਨ, ਉੱਥੇ ਪਹੁੰਚ ਗਏ।
ਵੇਖਿਆ ਕਿ ਸਾਰੇ ਜਣੇ, ਭਾਵੇਂ ਕੋਈ ਅਮੀਰ ਸੀ, ਗਰੀਬ ਸੀ, ਸਭ ਆਪੋ ਆਪਣੀ ਲੋੜ ਅਨੁਸਾਰ ਪੰਡਾਂ ਭਰਦੇ ਪਏ ਸਨ ਤੇ ਨਾਲ ਆਪਣੀ ਲੈ ਕੇ ਪੰਡ ਤੁਰੀ ਜਾਂਦੇ ਸਨ। ਤੇ ਫਿਰ ਅਖੀਰ ਪਾਸੇ ਤੇ ਦੇਖਿਆ ਕਿ ਇੱਕ ਬਾਹਲਾ ਹੀ ਗਰੀਬ, ਪਾਟੇ ਕੱਪੜੇ, ਬੁਰੇ ਹਾਲ ਵਿੱਚ ਕੋਨੇ ਤੇ ਕੋਈ ਬੈਠਾ ਸੀ। ਤੇ ਉਹ ਬੈਠਾ, ਨਾਲ ਉਹਦੇ ਪੰਡ ਪਈ ਸੀ ਅੰਨ ਦੀ, ਨਾਲ ਇੱਕ ਨਿੱਕਾ ਜਿਹਾ ਬੱਚਾ ਉਸੇ ਪੰਡ ਦੇ ਉੱਪਰ ਬੈਠਾ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਕੁਛ ਦੇਰ ਵੇਖਦੇ ਰਹੇ ਕਿ ਹੁਣ ਵੀ ਉੱਠੇਗਾ, ਹੁਣ ਵੀ ਉੱਠੇਗਾ। ਫਿਰ ਅਖੀਰ ਉਹਦੇ ਨੇੜੇ ਗਏ ਤੇ ਪੁੱਛਣ ਲੱਗੇ, "ਕੀ ਚਾਹੀਦਾ ਜੇ? ਹੋਰ ਅੰਨ ਚਾਹੀਦਾ ਜੇ?" ਤਾਂ ਉਹ ਬਜ਼ੁਰਗ ਕਹਿਣ ਲੱਗੇ, "ਨਹੀਂ, ਅੰਨ ਬਥੇਰਾ ਜੇ, ਅਸੀਂ ਦੋ ਤਾਂ ਜੀ ਆਂ, ਇੱਕ ਆਹ ਮੇਰੇ ਨਾਲ ਕਾਕਾ, ਮੇਰਾ ਪੋਤਰਾ ਤੇ ਇੱਕ ਮੈਂ, ਹੋਰ ਤਾਂ ਕੋਈ ਹੈ ਹੀ ਨਹੀਂ, ਤੇ ਆਹ ਡੰਗੋਰੀ ਜੇ, ਨਾਲ ਮੇਰੀ ਇਹ ਪੰਡ ਪਈ ਹੈ।" ਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ, "ਭਈ ਉੱਪਰੋਂ ਦੇਖੋ, ਹਨੇਰਾ ਹੁੰਦਾ ਪਿਆ ਜੇ, ਫਿਰ ਲੇਟ ਕਿਉਂ ਕਰਦੇ ਹੋ? ਤੁਸੀਂ ਵਕਤ ਸਿਰ ਘਰ ਜਾਓ, ਨਹੀਂ ਤਾਂ ਫਿਰ ਹਨੇਰਾ ਹੋ ਗਿਆ ਤਾਂ ਦਿੱਕਤ ਹੋਏਗੀ।" ਉਹ ਸੋਚਾਂ 'ਚ ਬੈਠਾ ਬਜ਼ੁਰਗ ਕਹਿਣ ਲੱਗਾ, "ਮੇਰੀਆਂ ਤਾਂ ਬੁੱਢੀਆਂ ਹੱਡੀਆਂ 'ਚ ਦਮ ਨਹੀਂ ਕਿ ਇਹ ਮੈਂ ਅੰਨ ਚੁੱਕ ਸਕਾਂ। ਭਲਾ ਹੋਵੇ ਸਾਡੇ ਵੱਡੇ ਰਾਜੇ ਦਾ, ਬੜਾ ਹੀ ਨੇਕ ਇਨਸਾਨ ਹੈ। ਵਾਹਿਗੁਰੂ ਉਹਦੀ ਉਮਰ ਲੰਮੀ ਕਰੇ। ਕਿਸ ਤਰ੍ਹਾਂ ਉਹਨੇ ਦਿਲ ਖੋਲ੍ਹਿਆ, ਇਹੋ ਜਿਹਾ ਨਾ ਪਹਿਲਾਂ ਸੀ, ਨਾ ਕਦੇ ਫਿਰ ਆਏਗਾ। ਸਾਡੇ ਵੱਡੇ ਰਾਜੇ ਦਾ ਦਿਲ ਭਰ ਗਿਆ।" ਇਸ ਤਰ੍ਹਾਂ ਦਾ ਕੁਝ ਸੁਣਨਾ ਪਵੇ ਕਿਸੇ ਨੂੰ ਵੀ, ਕਿਹੋ ਜਿਹਾ ਮਹਿਸੂਸ ਹੁੰਦਾ, ਅਸੀਂ ਵੀ ਸਮਝ ਸਕਦੇ ਹਾਂ। ਪੁੱਛਣ ਲੱਗੇ, "ਤੇ ਫਿਰ ਬੈਠੇ ਕਿਉਂ?" ਕਹਿਣ ਲੱਗੇ, "ਨਹੀਂ ਚੁੱਕਿਆ ਜਾਂਦਾ, ਬੁੱਢੀਆਂ ਹੱਡੀਆਂ ਨੇ।" ਤੇ ਕਹਿਣ ਲੱਗੇ ਕਿ ਮੈਂ ਕੋਈ ਬੰਦਾ ਭਿਜਵਾਵਾਂ ਜਿਹੜਾ ਮਦਦ ਕਰ ਸਕੇ ਤੁਹਾਨੂੰ, ਇਹ ਤੁਹਾਡਾ ਅੰਨ ਚੁੱਕ ਕੇ ਘਰ ਪਹੁੰਚਾ ਸਕੇ? ਕਹਿਣ ਲੱਗੇ, "ਕਾਕਾ, ਤੂੰ ਜਵਾਨ ਏ ਨਾ, ਤਾਂ ਹੀ ਮਸਕਰੀਆਂ ਕਰਦਾ। ਜੇ ਮੇਰੇ ਕੋਲ ਆਨਾ ਧੇਲਾ ਕੋਈ ਹੁੰਦਾ, ਫਿਰ ਕਾਹਨੂੰ ਇੱਥੇ ਧੱਕੇ ਖਾਂਦਾ? ਕੱਖ ਵੀ ਨਹੀਂ, ਮੇਰੀ ਕੁੱਲੀ ਵੀ ਢਹਿ ਚੱਲੀ, ਹੈ ਵੀ ਪਤਾ ਕਿੰਨੀ ਦੂਰ ਆ, ਸਾਰਾ ਸ਼ਹਿਰ ਲੰਘ ਕੇ ਅਖੀਰ ਵਿੱਚ, ਪਿੰਡ ਦੇ ਵੀ ਜਾ ਕੇ ਅਖੀਰ ਵਿੱਚ ਨਿੱਕੀ ਜਿਹੀ ਕੁੱਲੀ ਏ, ਉਹ ਵੀ ਐਂ ਢਹਿ ਜਾਣ ਵਾਲੀ। ਮੇਰੇ ਕੋਲ ਤਾਂ ਦਵਾਨੀ ਵੀ ਨਹੀਂ, ਕੁਝ ਨਹੀਂ ਦੇ ਸਕਦਾ, ਮੈਂ ਕਿਸੇ ਨੂੰ ਨਹੀਂ ਬੁਲਾਉਣਾ। ਤੇ ਤੂੰ ਜਵਾਨ ਖੜਾ ਐਂ, ਇਹੋ ਜਿਹੀਆਂ ਗੱਲਾਂ ਕਰਦਾ ਐਂ, ਤੂੰ ਹੀ ਚੱਕ ਕੇ ਛੱਡ ਆ, ਮਦਦ ਹੀ ਜੇ ਕਰਨ ਨੂੰ ਆਇਆ।" ਪਤਾ ਜੇ, ਵੱਡੇ ਰਾਜੇ ਨੇ ਪਲ ਵੀ ਨਹੀਂ ਸੋਚਿਆ, ਸਿੱਧਾ ਚੱਕੀ ਤੇ ਪੰਡ ਆਪਣੇ ਸਿਰ ਉੱਤੇ ਰੱਖ ਲਈ ਤੇ ਕਿਹਾ, "ਚਲੋ ਬਾਬਾ ਜੀ, ਮੈਂ ਹੱਥ ਫੜਦਾ ਇਸ ਕਾਕੇ ਦਾ, ਤੁਸੀਂ ਆਪਣੀ ਡੰਗੋਰੀ ਚੱਕੋ ਤੇ ਤੁਰੋ ਮੇਰੇ ਅੱਗੇ ਤੇ ਦੱਸੋ ਰਾਹ ਜਾਣਾ ਕਿੱਥੇ ਜੇ।" ਸ਼ਾਮ ਦਾ ਸਮਾਂ ਸੀ।
ਪਹੁੰਚਦਿਆਂ ਰਾਤ ਪੈ ਗਈ। ਘਰ ਪਹੁੰਚ ਗਏ। ਸਾਰੇ ਰਾਹ ਉਹ ਬਜ਼ੁਰਗ ਅਸੀਸਾਂ ਹੀ ਦਿੰਦੇ ਰਹੇ, ਸਾਡਾ ਮੋਤੀਆਂ ਵਾਲਾ ਜਿਉਂਦਾ ਰਵੇ, ਹੇ ਵਾਹਿਗੁਰੂ, ਮੇਰੀ ਉਮਰ ਵੀ ਮੇਰੇ ਰਾਜੇ ਨੂੰ ਲਾ ਦੇਈਂ। ਇੰਨਾ ਨੇਕ ਇਨਸਾਨ ਕੌਣ ਹੁੰਦਾ ਜੇ ਧਰਤੀ ਤੇ ਅਜਿਹਾ, ਜਿਹੜਾ ਆਪਣੇ ਲੋਕਾਂ ਦੀ ਪੀੜ ਸਮਝ ਸਕੇ। ਇੰਨੀਆਂ ਤਾਰੀਫਾਂ ਕਰਦੇ ਜਦੋਂ ਘਰ ਪਹੁੰਚੇ, ਜਾ ਕੇ ਪੰਡ ਲੁਹਾਈ, ਰੱਖੀ ਕੋਨੇ ਤੇ, ਤੇ ਹੱਥ ਜੋੜ ਸਾਡਾ ਵੱਡਾ ਰਾਜਾ ਕਹਿਣ ਲੱਗਾ, ਚੰਗਾ ਬਾਬਾ ਜੀ, ਮੈਂ ਚੱਲਦਾ। ਬਜ਼ੁਰਗ ਕਹਿਣ ਲੱਗੇ, ਐਦਾਂ ਨਾ ਜਾ, ਇਹ ਸਾਰੇ ਵੱਡੇ ਰਾਜੇ ਦਾ ਹੀ ਪ੍ਰਤਾਪ ਹੈ ਕਿ ਉਹਦੇ ਰਾਜ ਵਿੱਚ ਤੇਰੇ ਵਰਗੇ ਚੰਗੇ ਬੰਦੇ ਵੀ ਨੇ। ਇੱਥੇ ਤੱਕ ਤਾਂ ਤੂੰ ਛੱਡ ਆਇਆ, ਤੇਰਾ ਨਾਂ ਵੀ ਨਹੀਂ ਮੈਂ ਪੁੱਛਿਆ, ਤੇਰਾ ਨਾਂ ਕੀ ਏ? ਤੂੰ ਇੱਥੇ ਬੈਠ, ਪਾਣੀ ਪੀ, ਮੈਂ ਰਤੀ ਕੁ ਚਾਨਣਾ ਕਰ ਲਵਾਂ। ਸੋ ਉਹਨਾਂ ਨੇ ਮੋਮਬੱਤੀ ਬਾਲੀ, ਪਿਛਾਂਹ ਨੂੰ ਮੁੜੇ ਤੇ ਕਹਿਣ ਲੱਗੇ, ਤੇਰਾ ਨਾਮ ਕੀ ਏ? ਭਲਾ ਲੋਕ ਏ ਤੂੰ ਵੀ। ਅੱਗੋਂ ਸਾਡਾ ਵੱਡਾ ਰਾਜਾ ਕਹਿਣ ਲੱਗਾ, ਮੇਰਾ ਨਾਂ ਏ ਰਣਜੀਤ ਸਿੰਘ। ਬਜ਼ੁਰਗ ਠਠੰਬਰ ਗਏ। ਚਾਨਣਾ ਜੋ ਹੱਥ ਵਿੱਚ ਮੋਮਬੱਤੀ ਸੀ, ਰਤਾ ਕੁ ਨੇੜੇ ਲਿਜਾਏ, ਥੋੜ੍ਹਾ ਜਿਹਾ ਧਿਆਨ ਨਾਲ ਝਾਤ ਮਾਰੀ ਤੇ ਵੇਖਿਆ ਕਿ ਇਹ ਤਾਂ ਸੱਚਮੁੱਚ ਉਹੀ ਮਹਾਰਾਜਾ ਰਣਜੀਤ ਸਿੰਘ ਸਨ। ਦਿਲ ਦਹਿਲ ਗਿਆ, ਚੁਫਾਲ ਡਿੱਗਣ ਵਾਲਾ ਹਾਲ ਸੀ। ਠਾਹ ਕਰਕੇ ਭੁੰਜੇ ਬੈਠੇ, ਹਾਏ ਰੱਬਾ, ਮੈਂ ਕੀ ਕਰ ਬੈਠਾ, ਗੁਨਾਹ ਹੋ ਗਿਆ ਮੇਰੇ ਤੋਂ ਭਾਰੀ। ਹੱਥ ਜੋੜ ਕੇ ਗਿੜਗਿੜਾਉਣ ਲੱਗ ਗਏ, ਖਿਮਾ ਕਰਿਓ, ਪਤਾ ਨਹੀਂ ਸੀ ਕਿ ਤੁਸੀਂ ਹੋ, ਮੇਰੀ ਕੀ ਮਜਾਲ ਸੀ, ਮੇਰੀ ਕੀ ਔਕਾਤ, ਮੈਂ ਇਹੋ ਜਿਹਾ ਤੁਹਾਡੇ ਤੋਂ ਕੰਮ ਕਰਵਾ ਲਿਆ। ਮਹਾਰਾਜਾ ਰਣਜੀਤ ਸਿੰਘ ਅਗਾਂਹ ਹੋ ਕੇ ਉਹਨੂੰ ਜੱਫੀ 'ਚ ਲੈ ਕੇ ਉਹਨਾਂ ਉਠਾਇਆ ਤੇ ਕਹਿਣ ਲੱਗੇ, ਇੰਜ ਨਾ ਕਹੋ, ਮੇਰਾ ਫਰਜ਼ ਏ, ਜੇ ਮੈਂ ਉਸ ਕੁਰਸੀ ਤੇ ਬੈਠਾਂ, ਜੇ ਮੈਨੂੰ ਰੱਬ ਨੇ ਉੱਥੇ ਬਿਠਾਇਆ ਹੈ, ਤਾਂ ਸਿਰਫ ਇਸ ਕਾਰਨ ਕਿ ਮੈਂ ਆਪਣੀ ਪਰਜਾ ਦਾ ਦੁੱਖ ਮਹਿਸੂਸ ਕਰ ਸਕਾਂ, ਤੇ ਉਹ ਮਹਿਸੂਸ ਕਰਨ ਦੀ ਜੇ ਤਾਕਤ ਮੈਨੂੰ ਮਿਲੀ ਏ, ਉਹੀ ਕਾਰਨ ਏ ਕਿ ਮੈਂ ਅੱਜ ਮਹਾਰਾਜਾ ਰਣਜੀਤ ਸਿੰਘ ਅਖਵਾਉਣਾ, ਤੇ ਮੈਂ ਇਸ ਕੰਮ 'ਚ ਮਾੜਾ ਜਿਹਾ ਵੀ ਕੁਛ ਨਹੀਂ ਮਹਿਸੂਸ ਕੀਤਾ, ਮੈਂ ਤਾਂ ਸਗੋਂ ਬਹੁਤ ਖੁਸ਼ ਹਾਂ ਤੁਹਾਡੀ ਮਦਦ ਕਰ ਸਕਿਆ। ਪਤਾ ਜੇ ਅੱਗੋਂ ਉਹ ਕੀ ਕਿਹਾ ਉਹਨਾਂ ਨੇ? ਬਜ਼ੁਰਗ ਸਨ ਜਿਹੜੇ, ਅੱਗੋਂ ਜੋ ਲਿਖਿਆ ਜੇ ਕਿਤਾਬ ਦੇ ਵਿੱਚ, ਕਹਿਣ ਲੱਗੇ, ਮੈਂ ਬੁੱਢਾ ਵਾਂ, ਮੇਰੀਆਂ ਬਾਹਾਂ ਵਿੱਚ ਜ਼ੋਰ ਨਹੀਂ, ਪਰ ਦਿਲ ਵਿੱਚ ਅਰਦਾਸਾਂ ਦਾ ਭੰਡਾਰ ਏ। ਜਿਉਂਦਾ ਰਹੇਂ ਜਵਾਨਾ, ਰੱਬ ਤੈਨੂੰ ਰਾਜ਼ੀ ਰੱਖੇ, ਤੇਰੀ ਉਮਰ ਲੰਮੀ ਹੋਵੇ, ਤੂੰ ਜੁਗ ਜੁਗ ਜੀਵੇਂ। ਸਾਰੇ ਲੋਕ ਜੇ ਤੇਰੇ ਵਰਗੇ ਹੋ ਜਾਣ ਤਾਂ ਸਵਰਗ ਇਸੇ ਦੁਨੀਆ ਵਿੱਚ ਹੀ ਸਭ ਨੂੰ ਮਿਲ ਜਾਏਗਾ। ਮੋਤੀਆਂ ਵਾਲਿਆ, ਤੇਰੇ ਵਰਗਾ ਰਾਜਾ ਕੋਈ ਹੋਰ ਨਹੀਂ ਹੋਣਾ।
ਤੇਰੇ ਵਰਗਾ ਰਾਜਾ ਕੋਈ ਹੋਰ ਨਹੀਂ ਹੋਣਾ। ਤੂੰ ਕਿੰਨਾ ਚੰਗਾ ਏਂ, ਰੱਬ ਤੈਨੂੰ ਰਾਜ਼ੀ ਰੱਖੇ। ਤੂੰ ਗਰੀਬਾਂ ਦਾ ਖਿਆਲ ਰੱਖਦਾ, ਤੂੰ ਜਿਉਂਦਾ ਰਹੇ। ਤੂੰ ਮੇਰੀ ਪੰਡ ਨਹੀਂ ਸੀ ਚੁੱਕਣੀ, ਮੈਨੂੰ ਮਾਫ ਕਰ ਦਈਂ, ਮੇਰੇ ਕੋਲੋਂ ਭੁੱਲ ਹੋ ਗਈ ਹੈ, ਪਰ ਬਾਕੀ ਦੀ ਬਚੀ ਜ਼ਿੰਦਗੀ ਹਰ ਪਲ ਹਰ ਸਾਹ ਸਿਰਫ ਤੈਨੂੰ ਅਸੀਸਾਂ ਦੇਵਾਂਗਾ ਕਿ ਤੂੰ ਹਮੇਸ਼ਾ ਵੱਡਾ ਰਾਜਾ ਰਵੇਂ ਤੇ ਤੂੰ ਰਹੇਂਗਾ ਤੇ ਰਹਿੰਦੀ ਦੁਨੀਆ ਤੱਕ ਤੂੰ ਯਾਦ ਰੱਖਿਆ ਜਾਏਗਾ, ਵੱਡਾ ਰਾਜਾ ਮਹਾਰਾਜਾ ਰਣਜੀਤ ਸਿੰਘ।